ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ।
ਜੰਗਾਂ ਜੁੱਧਾਂ ਦੇ ਮੈਦਾਨਾਂ ਦੇ ਵਿੱਚ ਜਿਹੜਾ ਜੈਕਾਰਿਆਂ ਦੀਆਂ ਗੂੰਜਾਂ ਦੇ ਨਾਲ ਨਾਲ ਵਾਰਾਂ ਦੀ ਧਮਕ ਦੀ ਮਹਿਸੂਸ, ਜਿਹੜੀ ਧਮਕ ਮਹਿਸੂਸ ਹੁੰਦੀ ਰਹੀ ਹੈ, ਪੈਂਦੀ ਰਹੀ ਹੈ ਔਰ ਲਗਾਤਾਰ ਜਿਹੜਾ ਉਸ ਤੋਂ ਬਾਅਦ ਵੀ ਢਾਡੀ ਸਿੰਘਾਂ ਨੇ ਔਰ ਜਿਹੜੇ ਇਸ ਵਿਰਸੇ ਨੂੰ ਸੰਭਾਲਣ ਵਾਲੇ ਸਿੱਖ ਸੱਭਿਆਚਾਰ ਦੇ ਵਿੱਚ ਉਹਨਾਂ ਨੇ ਇਸ ਮਰਿਆਦਾ ਨੂੰ ਕਾਇਮ ਰੱਖਿਆ ਔਰ ਲਗਾਤਾਰ ਲੋਕਾਂ ਤੱਕ ਇਤਿਹਾਸ ਨੂੰ ਲੈ ਕੇ ਜਾਣ ਦਾ, ਸਿੱਖ ਵਿਰਸੇ ਨੂੰ ਲੈ ਕੇ ਜਾਣ ਦਾ ਇੱਕ ਬੜਾ ਖੂਬਸੂਰਤ, ਇੱਕ ਵਧੀਆ ਤਰੀਕਾ ਸੀ। ਸਾਡੇ ਨਾਲ ਭੈਣ ਜੀ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਭੈਣ ਜੀ, ਖਾਸ ਤੌਰ ਤੇ ਅਸੀਂ ਤੁਹਾਡੀ ਵਾਰ ਸੁਣੀ ਸੀਗੀ, ਮੈਂ ਜਦੋਂ ਪਹਿਲੀ ਵਾਰ ਤੁਹਾਡੀ ਵਾਰ ਸੁਣੀ ਤਾਂ ਮੈਂ ਬਹੁਤ ਜਿਹੜਾ ਪ੍ਰਭਾਵਿਤ ਵੀ ਹੋਇਆ। ਸਭ ਤੋਂ ਪਹਿਲਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੈਸਮਿਨ ਕੌਰ ਹੈ, ਮੈਂ PGI 'ਚ ਨਰਸਿੰਗ ਆਫੀਸਰ ਹਾਂ।
ਅਸੀਂ ਤੁਹਾਡਾ ਜੀ ਜਿਹੜਾ ਅੱਜ ਇਸ ਪੈਦਲ ਯਾਤਰਾ ਦੇ ਵਿੱਚ ਫਤਿਹਗੜ੍ਹ ਸਾਹਿਬ ਨੂੰ ਸ਼ਹੀਦਾਂ ਦੀ ਧਰਤੀ ਵੱਲ ਨੂੰ ਜਾ ਰਹੇ ਹੋ ਤੁਸੀਂ, ਤਾਂ ਅਸੀਂ ਉਹਦੇ ਬਾਬਤ ਹੀ ਤੁਹਾਡੇ ਤੋਂ ਜ਼ਰੂਰ ਕੋਈ ਵਾਰ, ਕੋਈ ਸ਼ਬਦ ਤੁਹਾਡੇ ਤੋਂ ਸੁਣਨਾ ਚਾਹਾਂਗੇ ਜੀ।
ਜ਼ਰੂਰ ਜੀ, ਜ਼ਰੂਰ। ਜਿਵੇਂ ਆਪਾਂ ਘਰ 'ਚ ਸ਼ਗਨਾਂ ਦਾ ਦਿਨ ਹੁੰਦਾ ਤੇ ਘੋੜੀਆਂ ਗਾਉਂਦੇ ਨੇ ਆਪਾਂ ਹੈ ਨਾ, ਆਪਣੇ ਵਿਰਸੇ ਦਾ ਬਹੁਤ, ਸੱਭਿਆਚਾਰ ਦਾ ਬਹੁਤ ਅਨਿੱਖੜਵਾਂ ਅੰਗ ਹੈ।
ਜੀ, ਜੀ।
ਤੇ ਐਵੇਂ ਹੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਘੋੜੀ ਮੈਂ ਅੱਜ ਸੁਣਾਉਂਗੀ ਤੁਹਾਨੂੰ ਕਿ ਕਿਵੇਂ ਮਾਤਾ ਗੁਜਰੀ ਜੀ ਦੋਵਾਂ ਨੂੰ ਤਿਆਰ ਕਰਕੇ, ਸੋਹਣੇ ਸੋਹਣੇ ਪੁਸ਼ਾਕ ਪਹਿਨਾ ਕੇ, ਕਲਗੀਆਂ ਸਜਾ ਕੇ, ਸ਼੍ਰੀ ਸਾਹਿਬ ਸਜਾ ਕੇ ਉਹਨਾਂ ਨੂੰ ਤਿਆਰ ਕਰਦੇ ਆ।
ਜੀ,
ਜਿਵੇਂ ਆਪਾਂ ਜੰਗ ਦੇ ਮੈਦਾਨ 'ਚ ਜਾਣ ਲਈ ਤਿਆਰ ਕਰੀਦਾ ਜਾਂ ਜਿਵੇਂ ਆਪਾਂ ਲਾੜੀ ਮੌਤ ਵਿਆਹੁਣ ਲਈ ਤਿਆਰ ਕਰੀਦਾ, ਉਵੇਂ ਅੱਜ ਮਾਤਾ ਗੁਜਰੀ ਜੀ ਦੋਵੇਂ ਸਾਹਿਬਜ਼ਾਦੇ ਨੂੰ ਤਿਆਰ ਕਰ ਰਹੀ ਹੈ ਤੇ ਨਾਲ ਨਾਲ ਉਹਨਾਂ ਨੂੰ ਸਿੱਖਿਆਵਾਂ ਦੇ ਰਹੇ ਹੈ ਕਿ ਆਪਾਂ ਆਪਣੇ ਵੱਡਿਆਂ ਦੇ ਪਾਏ ਹੋਏ ਪੂਰਨਿਆਂ ਤੇ ਖਰੇ ਉਤਰਨਾ ਹੈ।
ਜੀ।
ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਸੋਹਣੇ ਗਾਤਰੇ ਤੇ ਸ੍ਰੀ ਸਾਹਿਬ ਸਜਾ ਕੇ ਤੁਰੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ, ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ, ਜੱਚਦੇ ਬੜੇ।
ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਸਾਨੂੰ ਬਹੁਤੀ ਨਹੀਂਓ ਸ਼ਗਨਾਂ ਦੀ ਲੋੜ ਸੂਬਿਆ, ਤੂੰ ਤੇ ਛੇਤੀ ਛੇਤੀ ਡੋਲਿਆਂ ਨੂੰ ਤੋਰ ਸੂਬਿਆ। ਗੰਗੂ ਰਾਮ ਵਿਚੋਲਾ ਪੈੜਾ ਰੱਖ ਗਿਆ ਓਹਲਾ, ਖੜ੍ਹੇ ਕੰਬ ਗਏ ਜੱਲਾਦ ਹੱਥੀਂ ਤੇਸੇ ਨੇ ਫੜੇ, ਤੇਸੇ ਨੇ ਫੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਜਿੰਦਾਂ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ, ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ। ਸੁੱਚਾ ਆਨੰਦ ਗਾਰਾ ਲਾਵੇ, ਲਾੜੀ ਮੌਤ ਨੂੰ ਸਜਾਵੇ। ਸੁੱਚਾ ਆਨੰਦ ਗਾਰਾ ਲਾਵੇ, ਲਾੜੀ ਮੌਤ ਨੂੰ ਸਜਾਵੇ। ਅੱਜ ਭੈੜਿਆਂ ਜੱਲਾਦਾਂ ਹੀਰੇ ਕੰਧਾਂ 'ਚ ਜੜੇ, ਕੰਧਾਂ 'ਚ ਜੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।